ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੱਢ ਦਵਾਂ ਮੈਂ ਪਿਆ ਆ।
ਤੇ ਅੱਜ ਲਓ ਜੀ ਵਿਹਲੇ ਹੋਏ, ਗੁਰਦੁਆਰਾ ਸਾਹਿਬ 'ਚ ਲੜੀ ਚੱਲਦੀ ਹੈ ਜੀ, ਘਰ ਦੇ ਨਾਲ ਹੀ ਬਿਲਕੁਲ ਆਪਣੇ ਗੁਰਦੁਆਰਾ ਸਾਹਿਬ ਹੈ ਤੇ ਸੰਗਰਾਂਦ ਦਾ ਅੱਜ ਭੋਗ ਪਾਇਆ ਤੇ ਸਾਰਾ ਸਮਾਨ ਇਕੱਠਾ ਕਰਕੇ, ਹਾਂ ਪਾਠ ਰੱਖਿਆ ਪਤਾ ਆਪਾਂ ਨੇ,
ਅੱਜ ਪਾਠ ਆਪਣਾ ਰਖਾਇਆ ਪਤਾ
ਕਿਆ ਹੀ ਬਾਤ।
ਤੇ ਬੇਲ ਦਾ ਸਾਰਾ ਸਮਾਨ ਚਾਚਾ ਧੋ ਧੂ ਕੇ ਤੇ ਹੁਣ ਤਿਆਰੀ ਕਰੀ ਆ SPRAY ਦੀ।
ਹਾਂ ਹਾਂ, ਸਰੀਰ ਨਹੀਂ ਢਿੱਲਾ,
ਕਿਆ ਗੱਲ ਸਰੀਰ ਢਿੱਲਾ ਲੱਗਦਾ ਅੱਜ ਹੈ?
ਡਾਊਨ ਆ ਇਹ।
ਡਾਊਨ ਨਹੀਂ ਹੈਗਾ,
ਯਾਰ ਥੋੜੀ ਜਿਹੀ ਗੜਕਵੇਂ ਹੀ ਰੱਖਿਆ ਕਰ ਆਵਾਜ਼, ਜਿਵੇਂ ਸਵਰਾਜ ਦੀ ਨਾ ਅੱਠ ਸੌ ਪਚਵੰਜਾ ਦੀ ਹਨਾ, ਇਹਦਾ ਪੈਂਚਰ ਜਿਹਾ ਹੀ ਹੋ ਜਾਂਦਾ ਛੇਤੀ ਉਹ।
ਹਾਂ,
ਲੈ
ਉਹ ਕਿਤੇ ਹਵਾ ਤਾਂ ਨਹੀਂ ਘੱਟ ਤੇਰੇ ਚ?
ਹਾਸੀ ਮਜ਼ਾਕ ਚੱਲਦਾ। ਤੇ ਪਰਲੇ ਘਰ ਲੈ ਕੇ ਚੱਲਦੇ ਆ, ਉੱਧਰ ਤੁਹਾਨੂੰ ਡਿੰਪੇ ਅੱਛ ਨਾਲ ਮਿਲਾਉਂਦੇ ਆ। ਦੋ ਕੁ ਦੇਗੇ ਜੇ ਰਹਿ ਗਏ ਤੇ ਮੰਜਵਾਉਣ ਨੂੰ, ਉਹ ਮੈਂ ਢੱਕਣ ਢੁੱਕਣ ਜੇ ਬਾਕੀ ਹੋਰ ਬਾਲਟੇ ਬੂਲਟੇ ਸਾਰੀਆਂ ਸਾਫ਼ ਕਰਿਆ, ਪੰਪ ਭਰਿਆ। ਸਾਢੇ ਕੁ ਬਾਰਾਂ ਦਾ ਟਾਈਮ ਹੋ ਗਿਆ, ਸਾਢੇ ਬਾਰਾਂ ਕਿ ਇੱਕ ਵੱਜ ਗਿਆ, ਦੇਖ ਤਾਂ ਮੜ ਜਾ, ਤੇਰਾ ਤੇਰਾਂ ਵਜੇ ਆਉਂਦਾ ਹੋਊਗਾ, ਤੇਰਾਂ ਇੱਕ ਵੱਜ ਕੇ ਅਠਾਰਾਂ ਮਿੰਟ।
ਤੇਰਾਂ ਹਜ਼ਾਰ।
ਕਿਆ ਗੱਲ ਸਰੀਰ ਢਿੱਲਾ ਅੱਜ?
ਗੈਰੀ ਕਿੱਥੇ ਆ? ਉਹ
ਡਾਊਨ ਨਹੀਂ ਹੈਗਾ ਸਰੀਰ।
ਆ ਜੇਬ 'ਚ ਵਿੱਚ ਕਰਾਂ।
ਗੈਰੀ ਕਿੱਥੇ ਆ?
ਹਾਂ ਕਿਆ ਜੇਬ 'ਚ? ਹੁਣ ਪਹਿਲਾਂ ਤਾਂ ਐਂ ਤਾਂ ਵੀ ਚੱਲ ਅੱਜ ਉਧਰ ਭੋਗ ਤੋਂ ਬਾਅਦ ਵੀ ਟਾਈਮ ਨਹੀਂ ਲੱਗਣਾ, ਤੂੜੀ ਵਾਲੀ ਮਸ਼ੀਨ ਨੂੰ ਲੱਗ ਜਾਂਗੇ ਦੂਈ ਨੂੰ, ਕਿਉਂਕਿ ਬੰਦੇ ਸਾਰੇ ਇਕੱਠੇ ਹੋਏ ਹੋਣਗੇ।
ਹਾਂ,
ਪਰ ਗੱਲ ਉਹ ਵੀ ਠੀਕ ਸੀ, ਪਰ ਫਿਰ ਚੱਕਰ ਆਏ ਆ ਵੀ SPRAY ਦਾ ਕੰਮ ਜ਼ਰੂਰੀ ਆ।
ਗੱਲ ਇਹ ਵੀ ਠੀਕ ਆ।
ਹੁਣ ਮਸ਼ੀਨਾਂ ਦੋ ਦਿਨ ਲੇਟ ਹੋ ਜਾਣਗੀਆਂ, ਕੋਈ ਗੱਲ ਨਹੀਂ ਹੈਨਾ, ਜਿਵੇਂ ਮਰਜ਼ੀ ਆ, ਜ਼ਿੰਮੇਵਾਰੀ ਚਾਚੇ ਨੇ ਪੂਰੀ ਕਰਤੀ।
ਗੱਲ ਇਹ ਵੀ ਗੱਲ ਇਹ ਵੀ ਠੀਕ। ਜ਼ਿੰਮੇਵਾਰੀ ਕਰਤੀ ਪੂਰੀ।
ਤੈਨੂੰ ਬਿਠਾਇਆ ਤਾਂ ਪੰਪ ਪਰ ਵੀ, ਚੱਲ ਪੰਪ ਭਰ ਲੈ,
ਪੰਪ ਪਰ ਮੈਂ ਸਮਾਨ ਫੜਾਉਣ ਕੇ ਚਲੇ ਗਿਆ ਤਾਂ ਉਹ ਵੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਜੱਸੇ ਨੂੰ ਯਾਰ, ਉਹਨਾਂ ਨੂੰ ਦੇ ਕੇ ਗਿਆ ਤਾਂ ਉਹਨਾਂ ਨੇ ਦੇਖਿਆ ਨਹੀਂ ਹੈਗਾ। ਹੁਣ ਜਦੇ ਉਹ ਹੋ ਗਿਆ, ਉਛਲ ਗਿਆ।
ਉੱਪਰ ਨੂੰ ਉਛਲਦੇ ਹੋਣਾ ਜ਼ਿਆਦਾ ਆਏ ਆ,
ਹਾਂ ਹਾਂ, ਚੱਲ ਕਿਹੜੇ ਦਵਾਈ ਪਾਈ ਵੀ ਤੀ ਉਹ ਚ
ਚੱਲ ਕੋਈ ਗੱਲ ਨਹੀਂ। ਤੇ ਸਾਰਾ ਸਮਾਨ ਘਰੇ ਬਣਾਇਆ ਸੀ ਅੱਜ ਗੁਰਦੁਆਰਾ ਸਾਹਿਬ ਦੀ, ਉੱਧਰ ਬੇਲ ਉੱਥੇ ਰੱਖਤੀ ਤੇ ਬਾਕੀ ਬਣਾ ਬਣੂ ਕੇ ਇੱਥੋਂ ਹੀ ਲੈ ਗਏ। ਤੇ ਤੇ ਬਾਕੀ ਚੱਲਦੇ ਆ ਹੁਣ ਖੇਤਾਂ 'ਚ ਨੂੰ, ਬਰਾਸ ਪਿੰਡ ਜਾਣਾ SPRAY ਕਰਨ। ਦਵਾਈਆਂ ਦਵਾਈਆਂ ਦੱਸਦੇ ਆ ਤੁਹਾਨੂੰ ਕਿਹੜੀਆਂ ਕਿਹੜੀਆਂ ਹਨਾ ਅੱਜ ਪਾ ਰਹੇ ਆ। ਤੇ ਲਾਲੀ ਬਾਈ ਅੱਜ ਗਿਆ ਪਿੰਡ ਨੂੰ, ਉਹ ਉਹਨੂੰ ਪਰੋਲ ਦਿੱਤੀ ਹੈ ਚਾਚਾ, ਪਰੋਲ ਤੇ ਭੇਜਿਆ ਲਾਲੀ। ਹਾਂ ਲਾਲੀ ਪਰੋਲ ਤੇ ਭੇਜਤਾ ਅੱਜ। ਹਾਂ ਤੇ ਬਾਕੀ ਹਾਂ ਚੱਲਿਆ ਭੋਜ ਉਹਨੂੰ ਗੈਰੀ ਉਹਨਾਂ ਨਾਲ ਚੱਲਿਆ। ਹੂੰ ਤੇ ਬਾਕੀ ਠੀਕ ਹੈ ਜੀ, ਮਿਲਦੇ ਆ, ਕੱਪੜੇ ਚੇਂਜ ਕਰ ਲਈਏ ਹੁਣ, ਮਿਲਦੇ ਆ ਤੁਹਾਨੂੰ ਬਰਾਸ ਪਹੁੰਚ ਕੇ। ਕਿਹੜੀ ਕਿਹੜੀ ਦਵਾਈ ਲਿਆਂਦੀ ਗੋਗੀ ਫਿਰ?
ਬਸ ਦਵਾਈਆਂ ਤੇਲੇ ਵਾਲੀ ਤੇ ਆਪਣੀ
ਹਾਂ
ਲਿਆਈ ਪੀਪੀ ਬੁੱਗੇ।
ਕੂੰਗੀ ਵਾਲੀ।
ਤੇਲੇ ਦੀ ਤੇ ਕੁੰਗੀ ਦੀ ਹੈ,
ਹਾਂ।
ਦੋ ਵੈਰਾਈਟੀਆਂ ਪਾਈਆਂ।
ਹੂੰ।
ਠੀਕ ਹੈ, ਜਿਹੜੀ ਮੇਨ ਤਾਂ ਕੁੰਗੀ ਦੀ ਜ਼ਿਆਦਾਤਰ ਹਨਾ।
ਹਾਂ ਬਸ।
ਪੰਪ ਹੋ ਗਿਆ ਚਾਚਾ ਫੁੱਲ? Very good. ਤੂੰ ਮੋਟਰਸਾਈਕਲ ਪਰ ਆ ਜੀ ਫਿਰ ਕੱਪੜੇ ਚੇਂਜ ਕਰਕੇ, ਅਸੀਂ ਟਰੈਕਟਰ ਲੈ ਕੇ ਚੱਲੇ।
ਇਹ ਨਾ ਪਹਿਲਾਂ ਪਰਲਾ ਪਾਸਾ ਕੱਢ ਦੂੰਗੇ, ਫਿਰ ਇੱਧਰਲਾ ਕੱਢ ਲੂੰਗੇ। ਆ ਆਹ ਦੋ ਕੱਢ ਲਾ ਉਰੇ ਦੇ ਤਾਂ ਬਸ, ਜਾਂ ਆ ਆ ਕੱਢਣਾ ਵੀ ਨਿਕਲ ਜੂ ਉਰੇ ਦੇ। ਹਾਂ, ਆ ਵੀ ਕੱਢ ਲੂ।
ਆਹ ਇੱਕ ਕੱਢ ਦੋ, ਉਹ ਉੱਤੇ ਕਰਕੇ ਫਿਰ ਦੋ
ਇਹ ਮੇਰੇ ਢਿੱਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਕੋਈ ਡਰਾਈਵਰੀ ਸਿਖਾ।
ਉਹਨੂੰ ਉਹਨੂੰ ਉੱਥੇ ਤੇ ਕੱਢ ਲੂੰਗੇ। ਨਹੀਂ
ਇਹਨੂੰ ਇਹਨੂੰ ਚਾਚੀ ਹਲੇ ਸਾਗਰ ਦੀ ਵੋਟੀ ਤੇ ਨਹੀਂ ਪਤਾ
ਹਾਂ, ਇੰਨੀ ਤਾਂ ਫੇਮਸ ਹੋਈ ਵੀ ਉਹ।
ਲੱਗਿਆ। ਇੱਥੇ ਤਬਾਹੀ ਮਚਾਈ ਪਈ ਆ।
ਖੇਤ ਸੁੱਕੇ ਆ ਵੀਰੇ।
ਤੂੰ ਕਿਸੇ ਨੇੜੇ ਹੀ ਨਹੀਂ ਹੈਗਾ, ਤੂੰ ਇੱਥੇ ਰਹੀ, ਉੱਥੇ ਚਾਰ ਜਣੇ ਪਰਾਂ ਚਲੇ ਜਾਣਗੇ।
ਪਰਾਂ ਨਾਲ ਚੱਲ ਰਹੂ ਤਾਂ।
ਆ ਖੇਤ ਨਾ ਨਰਮ ਹੈ, ਖੇਤ ਨਰਮ ਹੈ ਬਾਈ,
ਚੱਪਲਾਂ ਖਾਲੀ ਚੱਲੇ ਜਾਣਾ।
ਮੈਂ ਤਾਂ ਬੂਟ ਪਾ ਲਏ।
ਖਾਲੀ ਚੱਪਲਾਂ ਕੱਢ ਕੇ ਚੱਲ ਹੋਊਗਾ।
ਖੇਤ ਨਰਮ ਹੈ। ਤੂੰ ਜਾ ਬੂਟ ਖੋਲ ਦੇ,
ਬੂਟ ਖੋਲਦੇ
ਬੂਟ ਤਾਂ ਕਿਸੇ ਦੇ ਵੀ ਨਹੀਂ ਹੈਗੇ।
ਆ ਦੇਖੀ ਇਸ ਨੂੰ ਆ ਕੁੰਗੀ ਜੀ ਲੱਗੀ ਵੀ ਦੇਖੀ, ਉਹ ਨਰਮ ਹੈ, ਮੈਂ ਦੇਖਿਆ ਤਾਂ ਗਿਆ। ਆ ਸਾਡਾ ਤਾਂ ਮਾੜੀ ਮੋਟੀ ਹਵਾ ਵੀ ਲੱਗ ਜਾਂਦੀ ਹੈ। ਬਸ ਆਹ ਖੇਤ ਚ ਆ ਰਹਿੰਦੀ ਹੈ ਨਿੱਕੀ ਤੱਕੀ ਭਰਨ ਨੂੰ ਵਿੱਚ ਦੋ ਤਿੰਨ ਕਨਾਲਾਂ।
ਆ ਖੋਲ ਚਾਚਾ। ਹਾਂ
ਲੈ ਵੀ
ਆ ਪੱਤੇ ਵਾਂਗੂ ਦੇਖ, ਮੈਂ ਕਿੱਡੀ ਕਿ ਹੋਈ ਪੱਤੇ ਹੋਏ ਵੇ।
ਨਹੀਂ ਵੀ ਘੁੱਗੀਆਂ ਤਾਂ ਇਹਨੇ ਮਾਰਨੀ ਆ, ਜਦ ਮਰਜ਼ੀ ਮਾਰੇ ਨਾ ਮਾਰੇ।
ਉਹ ਅੱਗੇ ਵੱਜ ਗਈ, ਬਸ
ਚੱਲ ਜੀ ਉਹਦੇ ਨਾਲ
ਬਸ ਵੱਜ ਗਈ। ਜਾਓ ਬਾਈ ਚੱਲ।
ਅੱਜ ਤਾਂ ਕਹਿੰਦਾ ਲੰਗਰ ਸੇਵਾ ਕਰੂੰਗਾ ਕਹਿੰਦਾ।
ਗੁੱਸੇ ਬਈ ਇਹ ਠੀਕ ਆ।
ਉਹ ਬਾ ਬਹੁਤ ਵਧੀਆ ਕਰੀ ਆ, ਕੋਈ ਮਾੜੀ ਕਰੀ ਆ ਭੈਣ ਜੀ ਨੇ, ਇੰਨੇ ਦਿਨ ਤਿੰਨ ਸੌ ਤਿੰਨ ਸੌ ਬੰਦੇ ਨੂੰ ਲੰਗਰ ਛਕਾਤਾ,
ਆਦੇ ਬੰਦੇ। ਹਾਂ
ਪੂਰੀਆਂ ਪੂਰੀਆਂ ਦੀਆਂ ਪੂਰੀਆਂ ਪੂਰੀਆਂ ਦੀਆਂ।
ਆਹੀ ਹੁੰਦਾ ਬਸ ਹੈ। ਪੂਰੀਆਂ ਤਾਂ ਧੂੜ ਕੱਢਤੀ ਮਾਲ ਤੇਰਾ ਐ ਵੇਖਿਆ ਤੂੰ, ਐ ਦੇਖ ਲੈ ਬਈ
ਹਾਂ
ਮੈਂ ਬੋਲ ਮੈਂ ਤਰਾ ਤਰਾ ਹੋ ਗਈ।
ਲੱਗੇ ਵੇ ਆ ਜੀ SPRAY ਨੂੰ ਦੇਖੋ, ਤਿੰਨ ਬੰਦੇ ਉਹ, ਚਾਰ ਪੰਜ ਛੇਵਾਂ ਮੈਂ, ਛੇ ਬੰਦੇ ਆ। ਆਪਾਂ ਪੈਪ ਐ ਸਿੱਧਾ ਡੋਲ ਪਰੇ ਕਰ ਲੈਂਦੇ ਆ, ਡੋਲ ਆ ਤੇ ਉਹ ਪਰਲੇ ਪਾਸੇ ਵੀਰਾ ਲੱਗਿਆ ਵਾ ਕਰਨ SPRAY. ਪੈਪ ਆਪਾਂ ਥੱਲੇ ਛੱਡ ਛੱਡ ਦਿਓ ਨਹੀਂ ਬਹੁਤਾ, ਨਹੀਂ ਬੱਲਾਂ ਨੂੰ ਤੁਹਾਨੂੰ ਪਤਾ ਹੀ ਆ ਮਾੜੀਆਂ ਮੋਟੀਆਂ ਟੁੱਟੀ ਹੋ ਜਾਂਦੀ ਹੈ।
ਭਾਗੇ ਭਾਗੇ ਪੂਰਾ ਲਾਹਾ ਲੈ ਰਹੇ ਆ। ਉਹ ਭਾਗੇ ਪੂਰੀਆਂ ਉੱਪਰ ਨੂੰ ਤਾਂ ਨਹੀਂ ਆਉਂਦੀਆਂ,
ਇੱਕ ਹਵਾ ਚੱਲਦੀ ਆ ਅੱਜ, ਡਿੰਪੇ ਅੱਚੇ ਦਾ ਹੋ ਰਿਹਾ ਪੂਰਾ ਬੁਰਾ ਹਾਲ, ਕਿਉਂਕਿ ਉਹ ਫਸ ਵੀ ਇੱਧਰਲੇ ਪਾਸੇ ਜਾਂਦਾ, ਹਵਾ ਵੀ ਇੱਧਰਲੀ ਚੱਲ ਰਹੀ ਹੈ। ਮੈਂ ਕਿਹਾ ਡਿੰਪਾ ਅੱਚਾ ਤਾਂ ਨਲਾਇਆ ਪਿਆ ਅੱਜ ਹੈ ਨਾ,
ਕੋਈ ਲੋੜ ਨਹੀਂ ਉਹਨੂੰ ਸਾਬਣ ਲਾਉਣ ਦੀ।
ਕੋਈ ਉਹਦੇ ਸਾਰੇ ਕੀਟਨਾਸ਼ਕ ਮਾਰ ਦੇਣੇ ਅੱਜ, ਉਹਦੀ ਫੰਗੀ ਸਾਈਡ ਤੇਲਾ ਤੂਲਾ ਉਹਦਾ ਸਭ ਧੋਤਾ ਜਾਣਾ। ਦਾੜੀ ਚੰਗੀ ਗਰੋਥ ਕਰੂਗੀ ਹੈ ਨਾ ਹੁਣ।
ਪੂਰੀ ਫੁੱਲ ਬਟਾ ਫੁੱਲ। ਭਾਗੇ ਪੱਟ ਲਾ ਠੀਕ ਮਾੜੀ ਜੋਰਾਂ ਨੂੰ।
ਅੱਜ ਇਹਦਾ ਬੁਰਾ ਹਾਲ ਹੋਇਆ ਪਿਆ ਭਾਗੇ ਅੱਚੇ ਦਾ, ਪੂਰੀਆਂ ਖਾ ਲੀਆਂ ਜ਼ਿਆਦਾ, ਹੁਣ ਪੂਰੀਆਂ ਖਾਸੀਆਂ ਖਾਧੀਆਂ ਵੀ ਐ।
ਭਾਈ ਜੇ ਤੁਹਾਡੇ ਪਾਸੇ ਬਟਾ ਆਉਂਦਾ ਤਾਂ ਇੱਧਰ ਨੂੰ ਤਾਰ ਦਿਆ ਕਰੋ, ਗਾਹਾਂ ਨਿਕਲ ਜੂਗਾ ਬਟਾ, ਤੁਸੀਂ ਉੱਤੀ ਉਹਨੂੰ ਘੁਮਾਈ ਜਾਂਦੇ ਆ। ਅੱਛਾ ਮੈਂ ਤੰਗ ਹੁੰਦਾ ਫਿਰ।
ਤੂੰ ਤਾਂ ਚਾਚਾ ਅੱਜ ਤੰਗ ਆ, ਤੂੰ ਤਾਂ ਬੋਲ ਨਾ।
ਪੈਪ ਚੱਕਦਾ, ਪੈਪ ਵੀ ਮੜ ਕੇ ਪਾ ਲਾ ਹੱਥ
ਕੋਈ ਨਾ, ਮੈਂ ਤਾਂ ਉਹ ਉੱਥੇ ਫਿਰਦਾ, ਮੈਂ ਕਿਵੇਂ ਪਾ ਲਵਾਂ।
ਲੈ ਫੜ।
ਉਹ ਉੱਡ ਰਹੀਆਂ ਭਾਫਾਂ, ਉਧਰ ਲੱਗੇ ਹੋਏ ਆ ਬੰਦੇ, ਇੱਧਰ ਸਾਡਾ ਟਰੈਕਟਰ ਚੱਲ ਰਿਹਾ।
ਆ ਫਸਦਾ ਤੇਰਾ ਯਾਰ
ਉਹ ਤੇ ਉਹ ਤੇ ਫਸਿਆ ਵਾ ਤਾਂ।
ਮੈਂ ਪੈਪ ਫੜਾ ਲੈਣਾ।
ਆਹ ਨਟ ਨੇ ਪੂਰਾ ਜ਼ੋਰ ਲਵਾਤਾ ਬਾਬਾ ਜੀ ਦਾ, ਚੰਗਾ ਖਿੱਚ ਖਿੱਚ ਖਿਚਾਈਆ ਕਰਿਆ।
ਉਹ ਇੱਥੇ ਫਸ ਗਿਆ ਤਾਂ ਇਹ।
ਇਹਦੇ 'ਚ ਫਸ ਗਿਆ ਉਰੇ,
ਆ ਬਹੁਤ ਪੈ ਗਿਆ।
ਪ- ਪੈਪ ਨੇ ਭਜਾਤੇ ਜਦੀ ਤਿੰਨੇ ਚਾਰੇ ਜਣੇ। ਸੋਹਣਾ ਕਿੰਨਾ ਲੱਗਦਾ ਉਰੇ ਤੇ ਆ ਸਫੈਦਿਆਂ ਜਿਹਾ ਕਰਕੇ ਊਂ ਟੌਰ ਬਣ ਜਾਂਦੀ ਹੈ। ਉਹ ਲੱਗੇ ਹੋਏ ਆ ਬੰਦੇ, ਦੇਖੋ ਬਾਈ। ਤੇ ਆਪਾਂ ਨੇ ਫੁੱਲ ਜ਼ੂਮ ਕਰਤਾ, ਫਿਰ ਵੀ ਹਲੇ ਦੂਰ ਲੱਗ ਰਹੇ ਆ।
ਉਹ ਖਿੱਚੋ ਪਾਈਪ।
ਮੈਂ ਤਾਂ ਖਿੱਚ ਲੂੰਗਾ, ਇਹੀ ਨਹੀਂ ਤੁਰਦੇ।
ਖਿੱਚ ਲਓ, ਖਿੱਚ ਲਓ।
ਖਿੱਚ ਲੋ, ਖਿੱਚ ਲੋ।
ਅਸੀਂ ਹੁਣ ਇਹਦੇ ਡੌਲ ਪਰ ਤੇ ਕਿੱਥੇ ਉਹਨਾਂ ਨੇ ਖਿੱਚਣੇ ਖਿੱਚਣੇ
ਉਹ ਇੱਧਰ ਇੱਧਰ ਨਾ ਮਾਰੀ, ਇੱਧਰ ਨਾ ਮਾਰੀ, ਤੇ ਦੇਖ ਲਾ ਦੇ ਫੋਨ ਆ।
ਕਿਆ ਕਹਿਣਾ ਹੁਣ ਦੱਸ।
ਕਹਿੰਦੇ ਜੇ ਕਹਿੰਦੇ ਇੱਕ ਲਾਠੀ ਹੋਵੇ ਤਾਂ ਇਹ ਟੁੱਟ ਜਾਂਦੀ ਆ,
ਹਾਂ ਹਾਂ, ਉਦਾਹਰਨ ਦੇਖੀ ਹੁਣ ਕਹੀ ਜੀ ਫੁੱਦੂ ਜੀ ਦਊਗਾ। ਹਾਂ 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 ਹਾਂ, ਟੁੱਟ ਜਾਣੀ ਹੈ।
ਜੇ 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 ਕਹਿੰਦੇ ਆ ਪੂਰੀਆਂ ਹੋਣ ਫੇਰ ਟੁੱਟਦੀਆਂ ਨਹੀਂ। ਇਹ ਇਹ ਤੂੰ ਤੇਰੇ ਬਣਾਈਆਂ ਤੀਆਂ, ਕਹਿੰਦਾ ਕੱਢਤੀ ਭੈਣ ਇੱਕ ਤਾਂ ਦੀ ਕਹਿੰਦਾ।
ਲੈ ਆ ਹਾਂ, ਮੇਰਾ ਜੱਸੀ ਚਾਚਾ ਕਹਿੰਦੇ ਮੇਰੇ ਵੀਰੋ ਕਿਸੇ ਨੇ ਪੂਰੀਆਂ ਬਣਵਾਉਣੀਆਂ ਨਾ, ਮੈਂ ਕਲਿੱਪ ਲਾਉਣਾ ਥੋੜਾ ਨਾਲ ਪੂਰੀਆਂ ਬਣਾਉਂਦਾ ਦੇਖੋ ਬੰਦਾ।
ਓਏ ਗੱਲ ਤਾਂ ਗੱਲ ਤਾਂ ਸੁਣ, ਇੱਧਰ ਤਾਂ ਦੇਖ, ਇੱਧਰ ਇੱਧਰ ਤਾਂ ਦੇਖ।
ਹਾਂ ਹਾਂ,
ਕ- ਕਹਿੰਦਾ ਅੱਛਾ ਅੱਛਾ ਟੁੱਟਦੀ ਨੀ, ਟੁੱਟਦੀ ਨਹੀਂ, ਐ ਫੜ ਕੇ ਐ ਤੋੜ ਦਿੰਦਾ। ਕਹਿੰਦਾ ਕੱਢਤੀ ਭੈਣ ਇੱਕ ਤਾਂ ਦੀ।
ਚੱਲ ਓਏ ਚੱਲ
ਉਹ ਜੀ।
ਭੱਗ ਗਿਆ ਚੇ। ਕਿਆ ਗੱਲ ਸਰੀਰ ਡਾਊਨ ਅੱਜ?
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਇਹਨੂੰ ਐਂ ਕਹਿ ਦਵੇ ਮਰ ਜਾ, ਕਿਆ ਗੱਲ ਸਰੀਰ ਡਾਊਨ ਅੱਜ?
ਲੈ ਉਹਨੂੰ ਟੈਨਸ਼ਨ ਪਈ ਪਈ ਆ।
ਠੀਕ ਹੈ, ਠੀਕ ਹੈ।
ਆ- ਆ- ਇੱਥੇ ਬਾਈ ਕਣਕ 'ਚ ਪੈਰ ਰੱਖਣ ਨੂੰ ਥਾਂ ਨਹੀਂ ਹੈ। ਕਿ- ਕਿਵੇਂ ਕਿਵੇਂ ਗੋਗੀ ਕਣਕ ਕਿਵੇਂ ਉੱਡਦੀ ਹੈ?
ਉਹਨੂੰ ਮੈਂ ਪੁੱਛਦਾ ਸਹੀ, ਪੁੱਛਦਾ ਸਹੀ ਉਹਨੂੰ ਟੈਨਸ਼ਨ ਕਾਹਦੀ ਪਈ ਵੀ ਉਹ ਉਹ ਤਾਂ ਪੁੱਛ ਪਹਿਲਾਂ ਉਹਨੂੰ ਟੈਨਸ਼ਨ ਕਾਹਦੀ, ਉਹ- ਉੱਚੀ ਦੇ ਕੇ ਪੁੱਛ।
ਕਿਵੇਂ ਉੱਡਦੀ ਹੈ? ਟੈਨਸ਼ਨ ਕਾਹਦੇ ਪੈ ਗਈ ਇਹਨੂੰ?
ਇਹਨੇ ਲਿਆਂਦਾ ਏਸੀ, ਏਸੀ ਲਿਆਂਦਾ ਨਗਦ, ਹੁਣ ਨਗਦ ਹੁਣ ਆਪਾਂ ਮੰਗਦੇ ਆ ਪਾਰਟੀ।
ਹਾਂ, ਨਹੀਂ ਕਿੱਥੇ
ਟੈਨਸ਼ਨ ਤਾਂ ਥੋੜੀ ਪਾਰਟੀ ਦੀ ਪੈ ਗਈ, ਏਸੀ ਦੀ ਤਾਂ ਹੈ ਨਹੀਂ ਇਹਨੂੰ।
ਪਾਰਟੀ ਦੀ ਪੈ ਗਈ ਮੇਰੇ ਵੀਰੋ। ਲਿਆ ਵੀ ਪੰਜ ਸਟਾਰ ਆ ਗੋਗੀ। ਬਲ ਕੱਢੀ, ਬਲ ਕੱਢੀ ਥੱਲੇ ਪੈਪ ਦਾ।
ਇੱਕ ਹੋਰ ਦੇਖ ਲੈ, ਜਿਹਨੂੰ ਕਹਿੰਦੇ ਹੁੰਦੇ ਨਾ ਵੀ ਮੈਂ ਪੰਜ ਸਟਾਰ ਚ ਹੋਟਲ 'ਚ ਰੋਟੀ ਖਾਣੀ ਆ, ਵੀ ਮੈਂ ਚਾਰ 'ਚ ਨਹੀਂ ਬਹਿਣਾ, ਤਿੰਨ 'ਚ ਨਹੀਂ ਬਹਿਣਾ, ਉਹੀ ਕੰਮ ਇਹਨੇ ਕਰਿਆ। ਏਸੀ ਮੈਂ ਕਹੀ ਗਿਆ ਚਾਰ ਲੈ ਲਾ ਵੀ ਚੱਲ ਦੋ ਹਜ਼ਾਰ ਬਚ ਜਾਊਗਾ। ਨਹੀਂ, ਮੈਂ ਕਿਹਾ ਨਹੀਂ।
ਤਿੰਨ ਪੈਂਤੀ ਸੌ ਬਚ ਰਿਹਾ ਤਾਂ। ਚਲੋ ਵੀ ਲੈ ਗਿਆ ਪੰਪ ਡੇਢ ਸੌ। ਹੁਣ ਮੈਨੂੰ ਮਿਲ ਗਈ ਦੀ ਰੈਸਟ। ਲਗਭਗ ਕਿੰਨੇ ਕਿੱਲੇ ਕੱਢਤੇ ਗੋਗੀ ਮੈਂ?
ਚਾਰ ਸੱਤੂ ਪੰਜਾ ਪੈਂਤੀ।
ਸੱਤੂ ਪੰਜਾ ਪੈਂਤੀ ਨਹੀਂ, ਸੋਹਣੇ ਕੱਢਤੇ। ਜਾਂ ਸਰੀਰ ਥੱਕ ਜਾਂਦਾ ਨਾ ਗੋਗੀ, ਫਿਰ ਤਾਂ ਗੱਲਾਂ ਜਿਹੀਆਂ ਵੀ ਨਹੀਂ ਆਉਂਦੀਆਂ ਮੇਰੇ ਯਾਰ, ਕੋਈ ਗੱਲ ਨਹੀਂ ਸੁੱਝ ਰਹੀ।
ਆ ਦੇਖ, ਇੱਕ ਤਾਂ ਫੇਰ ਤੋੜਤੀ, ਇੱਕ ਤਾਂ ਫੇਰ ਤੋੜਤੀ।
ਚੱਲ ਫੇਰ ਏਕਤਾ ਦੀ ਇਹਤੀ ਫੇਰ ਤੀ। ਹਾਂ ਹਾਂ, ਪੈਪ ਨੂੰ ਵੀ ਚੱਕ ਲੈ ਗੋਗੀ ਨਾਲ।
ਵਿਸ਼ਾਲ ਬਾਈ ਨੂੰ ਕਰੀਏ ਫੋਨ।
ਭਾਗ ਸਿਓ।
ਕੰਮ ਤਾਂ ਗਿਆ ਬਾਈ ਨਿਬੜ, ਕੰਮ ਤਾਂ ਗਿਆ ਨਿਬੜ, ਪਰ ਕੰਮ
ਉਹ ਭਾਗਿਆ ਜੀ। ਹੂੰ, ਕੰਮ ਨਿਬੜਿਆ ਕਦੇ?
ਚੱਲ ਜਦ ਮਰਜ਼ੀ ਤੂੰ ਤੂੰ ਨਹੀਂ ਆਉਂਗਾ ਤੈਨੂੰ
ਕੰਮ ਕਦੇ ਨਿਬੜਿਆ ਵੀ ਨਹੀਂ, ਇਹ ਵੀ ਗੱਲ ਹੁੰਦੀ ਆ।
ਹੂੰ,
ਤੇ ਹੁਣ ਆਪਣੇ ਰਹਿ ਗਏ ਸੱਤੂ ਪੰਜਾ ਪੈਂਤੀ ਤੇ ਪੰਜ।
ਬਾਅਦ ਲੈ ਜੀ, ਅਸੀਂ ਸਪਰੇਅ ਕਰਨਾ ਤੈਨੂੰ ਬਿਠਾ ਲੂੰਗਾ।
ਤੇ ਅੱਜ ਗਰਦਨ ਚ ਖਾਣੇ ਆ ਤੇਰੇ ਸੱਤੂ ਪਾਜੇ ਲੋਡ ਕਰਨੇ ਪੈਣੇ ਆ। ਡਿੰਪਿਆ ਚ ਓਏ, ਕਿਆ ਗੱਲ ਸਰੀਰ ਢਿੱਲਾ ਅੱਜ?
ਹਾਂ
ਆਹ
ਹਾਂ,
ਹੈ ਆ ਗਿਆ ਹੋਇਆ ਤਾਂ
ਕੜਿਆ ਵਾ ਸਰੀਰ ਪੂਰਾ।
ਉਹ ਵੀ ਬੈਠ ਜਾਣੇ ਗੱਡੀ 'ਚ।
ਆਕੜਿਆ ਫਿਰ
ਮੇਰੀ ਵੀ ਕਿਆ ਲੋੜ ਆ ਫਿਰ? ਚੱਲ ਦੇਖ ਲਈ, ਜੇ ਤਾਂ ਕੋਈ ਜ਼ਿਆਦਾ ਦਿੱਕਤ ਹੋਈ ਮੈਂ ਆਪਣੇ ਮਤਲਬ।
ਸੱਤੂ ਪੰਜਾ
ਸੱਤੂ ਪਤਾ ਕੌਣ ਕੇ ਕਿਆ
ਅੱਠ ਪੰਜ ਚਾਲੀ, ਨੌ ਵਜੇ ਪੰਤਾਲੀ, ਦਸ ਪੰਜ ਪੰਜਾਹ, ਗਿਆਰਾਂ ਵਜੇ ਪਚਵੰਜਾ।
ਚਾ ਮੇਰੇ ਵੀਰੋ ਕਹਿੰਦੇ
ਹਾਂ, ਚੱਲ ਪੀ ਲੈ, ਕੋਈ ਨੀ।
ਭਾਗੇ ਜੋਗੀ ਬਚੀ ਨਹੀਂ ਚਾਹ।
ਅੱਜ ਅਸੀਂ ਤਾਂ ਟੋਕਾ ਕਰਨ ਟੋਕਾ ਕਰਨਾ ਉੱਥੇ ਜਾ ਕੇ, ਅਸੀਂ ਤਾਂ ਆਪੇ ਮੰਗ ਲੈਣੀ
ਕੋਈ ਨਹੀਂ, ਪਹਿਲਾਂ ਪੀ ਗਿਆ ਇਹ।
ਸੱਤੂ ਪੰਜਾ ਪੈਂਤੀ।
ਉਹ।
ਸੱਤੂ ਪੰਜ ਪੈਂਤੀ, ਅੱਠ ਪੰਜ ਚਾਲੀ।
ਸਰੀਰ ਠੀਕ ਹੈ ਤੇਰਾ?
ਸਰੀਰ ਠੀਕ
ਢਿੱਲਾ ਲੱਗਦਾ।
ਉਹ ਤਾਂ ਇੰਨਾ ਡਰਿਆ ਵਾ, ਹਫਤਾ ਹੋ
ਨਾ ਤੇ ਬਾਈ ਦੇ ਕੋਲ ਬੈਠਾ।
ਹਾਂ ਦੇਖ, ਮੇਰੀ ਗੱਲ ਸੁਣ, ਹੁਣ ਐ ਮੁੱਠੀ 'ਚ ਡਲੀਆਂ ਲਿਜਾ ਲਿਜਾ ਕੇ ਕਿਆ ਕਿਤੇ ਘਰ ਪੂਰੇ ਹੋ ਜਾਣਗੇ?
ਗਿਆ ਇਹਨੂੰ।
ਤੇ ਉਰੇ ਤੇ ਚੱਕ ਚੱਕ ਕੇ ਡਲੀਆਂ ਦੇ ਕੀ ਮੁੱਠੀ 'ਚ ਰੱਖੀ ਜਾਂਦਾ।
ਕ੍ਰੋਸ ਕੱਟ ਦੇ। ਹੁਣ ਇਹ ਹਫਤਾ ਹੋ ਗਿਆ ਇਹਨੂੰ, ਇਹੋ ਜਿਹਾ ਇਹ ਸੱਟੇ ਮਾਰ ਕੇ ਚੱਲ ਡਰਿਆ ਵਾ, ਪਤਾ ਨਹੀਂ ਕਿਆ ਤੇ ਹੋ ਗਿਆ ਕੁਛ।
ਝੋਰਾ ਹੈ, ਅੰਦਰ ਅੰਦਰ ਹੀ ਖਾਂਦੀ ਹੈ।
ਆ ਆ ਇਹ ਗੱਲ ਦਾ ਟਿਊ ਕਰਾ ਦੀ।
ਪੰਗੇ ਲੈ ਲੈਂਦਾ ਪਹਿਲਾਂ ਤਾਂ।
ਦੀਪਾ ਚਾਚਾ ਵੀ ਸੋਚਦਾ ਹੋਣਾ ਮੇਰੀ ਵੀ ਬੇਇੱਜ਼ਤੀ ਕਰਾਈ ਪਈ ਐ।
ਨਾ, ਉਹ ਐ ਨਹੀਂ ਕਿਹਾ ਕਰਦੇ
ਨਾ, ਗੱਲ ਸਹੀ ਆ।
ਆਹ ਦੇਖ ਲੈ,
ਯਾਰ,
ਉਹਨੂੰ ਪਤਾ ਨਹੀਂ ਹੈ ਉਹਦੇ ਬਾਰੇ, ਉਹਨੂੰ ਪਤਾ ਤਾਂ ਥੋੜਾ ਪੰਗਾ ਲੈ ਕੇ ਆਪ ਭੱਜ ਲੈਂਦਾ, ਫਿਰ ਅੰਦਰ ਵੜ
ਸਾਨੂੰ ਪਤਾ ਨਹੀਂ ਭੈਣ ਚੋ।
ਹਜੇ ਉਹ ਅੜਦਾ ਪੂਰਾ, ਉਹ ਅੜਵਾਈ ਵਾਲਾ ਪੂਰਾ।
ਜਾਂਦਾ।
ਚੱਲ ਕੋਈ ਨੀ, ਵੱਧ ਘੱਟ ਹੋ।
ਦੋ ਘੁੱਟ ਪੀ ਕੇ ਫਿਰ ਤਾਂ ਚੱਕ ਲੂਗਾ।
ਛੱਡ ਦੇ ਦੋ ਘੁੱਟੇ ਯਾਰ ਤੂੰ ਸਾਰੀ।